ਸਕੂਰੇਵਾਲ ਪ੍ਰਧਾਨ ਗੁਰਦਾਸਪੁਰ ਪਾਸਾ ਐਸੋਸੀਏਸ਼ਨ ਜਿਵੇਂ ਕਿ ਅਸੀਂ ਆਪਜੀ ਦੇ ਪ੍ਰੈਸ ਦੇ ਦੁਆਰਾ ਪਿਛਲੇ ਲੰਬੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਤੱਕ ਆਪਣੀਆਂ ਗੱਲਾਂ ਆਪਣੀਆਂ ਮੰਗਾਂ ਪਚਾਰੇ ਆਂ ਔਰ ਕੱਲ ਵੀ ਪ੍ਰੈਸ ਦੇ ਵਿੱਚ ਆਇਆ ਸੀ ਔਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਅਲਿਕਿਆ ਸੀ ਕਿ ਅੱਜ ਦੇ ਦਿਨ ਦਰਨਾ ਦਿੱਤਾ ਜਾਏਗਾ ਔਰ ਅੱਜ ਦੇ ਦਰਨੇ ਦੇ ਵਿੱਚ ਪੂਰੇ ਪੰਜਾਬ ਭਰ ਤੋਂ ਮੁਸੀਬਾਈ ਚਾਰਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇਸ ਜਗ੍ਹਾ ਦੇ ਉੱਤੇ ਇਕੱਠਾ ਹੋਇਆ ਔਰ ਪ੍ਰਸ਼ਾਸਨ ਨੇ ਆ ਕੇ ਕੁਝ ਲਾਰੇ ਲੱਪੇ ਲਾਏ ਪਰ ਸਾਡੀ ਮਸੀਕ ਕੌਮ ਦੇ ਸਾਰੇ ਲੀਡਰਾਂ ਦੀ ਸਹਿਮਤੀ ਦੇ ਨਾਲ ਯੂਥ ਔਰ ਨੌਜਵਾਨਾਂ ਦੀ ਸਹਿਮਤੀ ਦੇ ਨਾਲ ਅਸੀਂ ਅੱਜ ਬੱਬਰੀ ਬਾਈਪਾਸ ਚੌਕ ਦੇ ਵਿੱਚ ਅਸੀਂ ਆਪਣਾ ਕਰਾਸ ਰੱਖ ਦਿੱਤਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਸ ਨੂੰ ਉਠਾਏ ਨਾ ਕਿਉਂਕਿ ਜੇਕਰ ਮਸੀਬਾ ਇਚਾਰਾ ਸ਼ਾਂਤਮਈ ਜਾਣਿਆ ਜਾਂਦਾ ਹੈ ਤੇ ਅਜ਼ੀਹਾ ਨਾ ਹੋਏ ਕਿ ਸਾਡੇ ਯੂਥ ਜਿਹੜੇ ਭਟਕ ਜਾਣ ਤੇ ਬਾਅਦ ਵਿੱਚ ਮੁਸ਼ਕਲ ਆਵੇ। ਜਿਹੜਾ ਅੱਜ ਕਰਾਸ ਰੱਖਿਆ ਗਿਆ ਹੈ ਪ੍ਰਸ਼ਾਸਨ ਨੇ ਸੈਂਟਰ ਕਿਹੜਾ ਕੇ ਰੱਖਿਆ ਗਿਆ ਪਰ ਪ੍ਰਸ਼ਾਸਨ ਨੇ ਕੋਈ ਸਹਿਮਤੀ ਨਹੀਂ ਦਿੱਤੀ ਹਨ ਨੂੰ ਇਹ ਅਸੀਂ ਆਪਣੀ ਮਰਜ਼ੀ ਦੇ ਨਾਲ ਰੱਖਿਆ ਕਿੰਨੇ ਕੁ ਨੌਜਵਾਨ ਆਏ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੀ ਅਣਗਿਣਤ ਲੋਕ ਸਨ ਹਾਲਾਂਕਿ ਅਸੀਂ ਇੱਥੇ ਹੀ ਡਿਲੇ ਕਰ ਦਿੱਤਾ ਜੇਕਰ ਇਹ ਧਰਨਾ ਲੰਬਾ ਚੱਲਦਾ ਤੇ ਇੱਥੇ ਲੱਖਾਂ ਦੇ ਹਿਸਾਬ ਦੇ ਨਾਲ ਲੋਕ ਇਕੱਠੇ ਹੋਣੇ ਸੀ ਪ੍ਰਸ਼ਾਸਨ ਨੇ ਅਜੇ ਸਾਨੂੰ ਲਾਰੇ ਲੱਪੇ ਲਾ ਰਿਹਾ ਪਰ ਸਾਡੀ ਮੰਗ ਹੈ ਅਸੀਂ ਸਤਿਕਾਰ ਕਰਦੇ ਹਾਂ ਸਾਰੇ ਧਰਮਾਂ ਦਾ ਸਾਰੇ ਧਰਮਾਂ ਨੇ ਆਪਣੇ ਚੌਂਕ ਤੇ ਬਣਾਏ ਨੇ ਔਰ ਉਹਨਾਂ ਨੂੰ ਰਾਜਨੀਤਿਕ ਪਾਰਟੀਆਂ ਵੀ ਸਮਰਥਨ ਕਰਦੀਆਂ ਪਰ ਪਤਾ ਨਹੀਂ ਕਿਉਂ ਮੁਸੀਬਾਈ ਚਾਰੇ ਨੂੰ ਇਗਨੋਰ ਕਰਦੇ ਨੇ ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਵੀ ਰਾਜਨੀਤਿਕ ਪਾਰਟੀ ਮੁਸੀਬਾਈ ਚਾਰੇ ਦਾ ਖਿਆਲ ਰੱਖੇਗੀ ਔਣ ਵਾਲੇ 227 ਦੇ ਵਿੱਚ ਜਦੋਂ ਇਲੈਕਸ਼ਨ ਹੋਏਗੀ ਮੁਸੀਬਾਈ ਚਾਰਾ ਵੀ ਉਸੇ ਹੀ ਰਾਜਨੀਤਿਕ ਪਾਰਟੀ ਨੂੰ ਸਮਰਥਨ ਕਰੇਗਾ ਜਿਹੜਾ ਸਾਡਾ ਸਹਿਯੋਗ ਕਰੇਗਾ ਨੋ ਜਿਤਕ ਉਮੀਦ ਆ ਪ੍ਰਸ਼ਾਸਨ ਤੇ ਜੋ ਇਸ ਤਰ੍ਹਾਂ ਨਹੀਂ ਕਰੇਗਾ ਕਿ ਅੱਗੇ ਰੱਖਿਆ ਲੱਗੀ ਹੋਈ ਸਲੀਪ ਜਿਹੜੀ ਆ ਉਹਨਾਂ ਦੇ ਕਹਿਣ ਤੇ ਉਠਾ ਲਈ ਗਈ ਸੀਗੀ ਤੇ ਸਾਨੂੰ ਕੋਈ ਅੱਛੀ ਜਗ੍ਹਾ ਹੋਰ ਦੇ ਦੇਣਗੇ ਪਰ ਉਹਨੇ ਆਪਣੇ ਆਪ ਸਾਨੂੰ ਕੋਈ ਜਗ੍ਹਾ ਨਹੀਂ ਦਿੱਤੀ ਅੱਜ ਵੀ ਸਾਨੂੰ ਬੜੀ ਵੱਡੀ ਉਮੀਦ ਸੀਗੀ ਕਿ ਸਾਡੇ ਲਈ ਅੱਛਾ ਸੁਨੇਹਾ ਆਏਗਾ ਕਿ ਸਾਡੇ ਕੋਲ ਅਫਸਰ ਆਉਣਗੇ ਤੋਂ ਆਪ ਖੁਦ ਅੱਜ ਨਹੀਂ ਪੱਥਰ ਧਰਨਗੇ ਅਰ ਜਦੋਂ ਅਸੀਂ ਦੇਖਿਆ ਉਸ ਉਸ ਦੇ ਵਿੱਚ ਵੀ ਡੀਸੀ ਸਾਹਿਬ ਦੀ ਵੱਲੋਂ ਐਸ.ਡੀ.ਐਮ ਸਾਹਿਬ ਜੀ ਸਾਡੇ ਕੋਲ ਆਏ ਉਹਨਾਂ ਨੇ ਕਿਹਾ ਵੀ ਸਾ ਮੈਨੂੰ ਪਤਾ ਨਹੀਂ ਆ ਕਾਦੇ ਵਾਸਤੇ ਕੀ ਹੈ ਤੁਹਾਡੀ ਮੰਗ ਜਦੋਂ ਕਿ ਮੰਗ ਬਹੁਤ ਸਮੇਂ ਤੋਂ ਬਹੁਤ ਦਿਨਾਂ ਤੋਂ ਅਸੀਂ ਇਹ ਮੰਗ ਪੱਤਰ ਜਿਹੜਾ ਦਿੱਤਾ ਹੋਇਆ ਸੀਗਾ ਉਹ ਤੇ ਸਾਰੀ ਕਾਰਵਾਈ ਹੋਈ ਆ ਉਹਦੀ ਮਨ ਆਪਣੇ ਕਮੇਟੀ ਦੀ ਵੱਲੋਂ ਔਰ ਜ਼ਿਲ੍ਹੇ ਵੱਲੋਂ ਏ.ਡੀ.ਸੀ ਨੂੰ ਕਈ ਵਾਰੀ ਇਸ ਬਾਰੇ ਮਿਲੇ ਆ ਉਹਨਾਂ ਨੇ ਸਾਰਿਆਂ ਨੇ ਯੈਸ ਕੀਤੀ ਆ ਇਹਦੇ ਲਈ ਅੱਜ ਦਾ ਜਿਹੜਾ ਸਮਾ ਸੀਗਾ ਅਸੀਂ ਸਾਨੂੰ ਬੜੀ ਖੁਸ਼ੀ ਹੈ ਕਿ ਉਹ ਆਪ ਆਉਂਦੇ ਤੇ ਆਪ ਨਹੀਂ ਪੱਥਰ ਰੱਖਦੇ ਪਰ ਉਹਨਾਂ ਨੇ ਇਸ ਤਰ੍ਹਾਂ ਨਹੀਂ ਕੀਤਾ ਹੁਣ ਸਾਡਾ ਵਿਸ਼ਵਾਸ ਆ ਕਿ ਉਹ ਸਾਡੇ ਵਿਸ਼ਵਾਸ ਨੂੰ ਠੇਸ ਨਹੀਂ ਲਾਉਣਗੇ ਜਿਹੜੀ ਜਗ੍ਹਾ ਨਿਯੁਕਤ ਕੀਤੀ ਗਈ ਆ ਇਹਦੇ ਤੇ ਉਹ ਵੀ ਖੁਸ਼ ਹੋਣਗੇ ਇਹ ਬੜੀ ਅੱਛੀ ਜਗ੍ਹਾ ਹੈ ਅਧਿਕਾਰੀ ਹੈ ਇਹ ਕੀ ਅਧਿਕਾਰੀ ਉਹਨਾਂ ਨੇ ਕਹਿ ਦਿੱਤਾ ਅੱਜ ਨਹੀਂ ਗੱਲ ਦਾ ਡਿਸੀਜ ਮੰਗਾ ਨੇ ਗੱਲਬਾਤ ਕਰਕੇ ਕੀ ਗਏ ਉਹਦਾ ਦੇ ਨਾਲ ਉਹਨਾਂ ਨੇ ਕਿਹਾ ਕਿ ਮੇਰੇ ਧਿਆਨ ਵਿੱਚ ਨਹੀਂ ਆ ਪਰ ਇਹ ਡੀਸੀ ਸਾਹਿਬ ਦੇ ਧਿਆਨ ਵਿੱਚ ਆ ਕਿ ਜੇ ਕੋਈ ਡੀਸੀ ਵੱਲੋਂ ਆਉਂਦਾ ਬੰਦਾ ਨੁਮਾਇੰਦਾ ਕੋਈ ਵੀ ਭੇਜਦੇ ਨੇ ਇਹ ਉਹਨਾਂ ਨੂੰ ਪੱਕਾ ਪਤਾ ਹੋਣਾ ਚਾਹੀਦਾ ਕਿ ਆਸਬਖਸ ਵਾਸਤੇ ਅਸੀਂ ਸਮਾਂ ਦਿੱਤਾ ਜਾਣਾ ਕਿ ਆਹ ਕੀ ਅਧਿਕਾਰੀ ਉੱਚੇ ਅਧਿਕਾਰੀ ਕਿ ਆਏਗਾ ਕੀ ਗੱਲਬਾਤ ਹੋਏਗੀ ਤੇ ਉਹ ਉਹ ਤੇ ਆਪਣੇ ਹਿਸਾਬ ਨਾਲ ਕਹਿਣ ਡਾ ਪਏ ਸੀਗੇ ਕਿ ਅਸੀਂ ਇਸ ਤੇ ਵਿਚਾਰ ਕੀਤੀ ਜਾਵੇਗੀ ਹਾਂ ਤੇ ਔਰ ਸਾਡੇ ਜਿੰਨੇ ਲੀਡਰ ਸੀਗੇ ਆਸਵਾਨ ਸੀਗੇ ਉਹਨਾਂ ਨੇ ਸੋਚਿਆ ਵੀ ਕਿੰਨਾ ਚਿਰ ਤੱਕ ਅਸੀਂ ਇਸੇ ਤਰ੍ਹਾਂ ਹੀ ਇਸ ਫੈਸਲੇ ਨੂੰ ਡੀਕ ਦੇਵਾਂਗੇ ਫਿਰ ਸਾਰਿਆਂ ਨੇ ਮਿਲ ਕੇ ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ ਪੁਲਿਸ ਦਾ ਧੰਨਵਾਦੀ ਆਂ ਅਸੀਂ ਸਾਰਿਆਂ ਦੇ ਪੁਲਿਸ ਨੇ ਬੜਾ ਅੱਛਾ ਸਾਥ ਦਿੱਤਾ ਉਹਨਾਂ ਦੀ ਸਪੋਰਟ ਕੀਤੀ ਸਾਡੀ ਤੇ ਅਸੀਂ ਇਹ ਕੁਰਾਸ ਜਿਹੜਾ ਇਸ ਜਗ੍ਹਾ ਤੇ ਲਾਇਆ ਉਹਨਾਂ ਦੀ ਮਦਦ ਦੇ ਨਾਲ ਕੋਈ ਵੀ ਖਰਾਬੀ ਕੋਈ ਛੇੜ ਛੁੱਕਾ ਕੋਈ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ ਸ਼ਾਂਤਮਈ ਤਰੀਕੇ ਨਾਲ ਸ਼ਾਂਤਮਈ ਤਰੀਕੇ ਨਾਲ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈਮਸੀ ਦੀ ਔਰ ਪ੍ਰਭੂ ਯਸ਼ੂ ਮਸੀਹ ਦਾ ਨੂੰ ਸਾਰਿਆਂ ਨੂੰ ਵੱਡੀ ਬਰਕਤ ਦੇਵੇ ਅੱਜ ਜੋ ਚੌਂਕ ਦਾ ਮੁੱਦਾ ਸੀ ਉਸ ਤੋਂ ਪਹਿਲਾਂ ਆਪਾਂ ਉਹ ਗੱਲ ਕਰੀਏ ਮੈਂ ਅਪੋਸਟਲ ਧੀਮਪੱਟੀ ਔਰ ਆਪਣੀ ਪੂਰੀ ਟੀਮ ਦੇ ਨਾਲ ਖੜਾ ਹਾਂ ਔਰ ਸਾਰੇ ਅਜਮਸੀ ਸਮਾਜ ਨੇ ਉਸ ਇੱਕ ਵੱਡੀ ਜਿੱਤ ਨੂੰ ਪ੍ਰਾਪਤ ਕੀਤਾ ਵਾ ਬੜੇ ਟਾਈਮ ਤੋਂ ਲੰਮੇ ਸਮੇਂ ਤੋਂ ਚੱਲਦਾ ਪਿਆ ਸੀ ਕਦੀ ਉਸ ਨੂੰ ਮੰਗ ਪੱਤਰ ਦੋ ਕਦੀ ਉਸ ਨੂੰ ਮੰਗ ਪੱਤਰ ਦੋ ਘੱਟ ਤੋਂ ਘੱਟ 8 ਤੋਂ 9 ਮੰਗ ਪੱਤਰ ਦੇ ਚੁੱਕੇ ਆ ਪਰ ਕੋਈ ਸੁਣਾਈ ਨਹੀਂ ਹੋ ਰਹੀ ਸੀ ਲੇਕਿਨ ਪਿਛਲੇ ਦਿਨਾਂ ਦੇ ਵਿੱਚ ਬੀਤੀ 9 ਤਰੀਕ ਨੂੰ ਐਲਾਨ ਕੀਤਾ ਗਿਆ ਕਿ 13 14 ਤਰੀਕ ਨੂੰ ਆਪਾਂ ਧਰਨਾ ਦਾ ਪ੍ਰਦਰਸ਼ਨ ਕਰਾਂਗੇ ਤੇ ਉਹ ਅੱਜ ਪੂਰੀ ਮਸੀਹ ਲੋਕਾਂ ਨੇ ਮਸੀਹ ਜਥੇਬੰਦੀਆਂ ਨੇ ਮਸੀਹ ਅਗੂਆਂ ਨੇ ਮਸੀਹ ਦੇ ਪ੍ਰਗ ਦੇ ਸੇਵਕਾਂ ਨੇ ਆ ਕੇ ਸਾਰੇ ਨੇ ਅੱਜ ਸਾਂਝੇ ਤੌਰ ਤੇ ਇੱਥੇ ਜਾਂ ਕਿਸੇ ਮਿਨਿਸਟਰੀ ਵੱਲੋਂ ਨਹੀਂ ਜਾਂ ਕਿਸੇ ਸੰਸਥਾ ਵੱਲੋਂ ਨਹੀਂ ਜਾਂ ਕਿਸੇ ਆਸ਼ੀਸ਼ਣ ਵੱਲੋਂ ਨਹੀਂ ਬਲਕਿ ਸਾਂਝੇ ਤਰੀਕੇ ਨਾਲ ਤੇ ਸਾਂਝੇ ਹੀ ਲੋਕਾਂ ਨੇ ਸਾਰਿਆਂ ਨੇ ਆਪਣਾ ਇੱਕ ਵੱਡਾ ਹੰਗੋਰਾ ਪਰਿਆ ਤਾਂ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਉਸ ਬਬਰੀ ਚੌਂਕ ਬਾਈਪਾਸ ਜੋ ਸਾਡੀ ਮੰਗ ਸੀ ਉਹਦੇ ਵਿੱਚ ਪਹੁੰਚਿਆ ਨੇ ਅਤੇ ਜੋ ਮਸੀਹ ਚੌਂਕ ਬਣਾਉਂਦੇ ਪਿਛਲੇ ਦਿਨਾਂ ਵਿੱਚ ਇੱਕ بیٹے ਦੇ ਵੱਲੋਂ ਸਲੀਬ ਰੱਖੀ ਗਈ ਸੀ ਉਹੀ ਸਲੀਬ ਨੂੰ ਅੱਜ ਬਬਰੀ ਚੌਂਕ ਬਾਈਪਾਸ ਦੇਤੇ ਰੱਖ ਦਿੱਤਾ ਗਿਆ ਵਾ ਅਤੇ ਮੈਂ ਸਾਰੇ ਲੋਕਾਂ ਨੂੰ ਪ੍ਰਭੂ ਯਿਸੂ ਮਸੀਹ ਨਾਮ ਚ ਸਾਰਿਆਂ ਨੂੰ ਵਧਾਈ ਦੇਣਾ ਔਰ ਸਾਰੇ ਪ੍ਰਭੂ ਦੇ ਲੋਕ ਜਿੰਨੇ ਵੀ ਇਥੇ ਮਸੀਹ ਸਮਾਧ ਦੇ ਆਏ ਸੀ ਔਰ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਨੇ ਸਾਰਿਆਂ ਨੂੰ ਵਧਾਈਆਂ ਔਰ ਅਸੀਂ ਵੀ ਇਹੀ ਚੀਜ਼ ਕਹਿੰਦੇ ਆ ਕਿ ਜਦੋਂ ਅਸੀਂ ਸਾਰੇ ਇਕੱਠੇ ਹੋ ਜਾਂਦੇ ਆ ਇੱਕ ਮਨ ਹੋ ਜਾਂਦੇ ਆ ਤਾਂ ਪਰਮੇਸ਼ਰ ਸਾਡੇ ਜੀਵਨਾਂ ਚ ਵੱਡੇ ਕੰਮ ਕਰਦਾ ਹੈ ਅੱਜ ਵੀ ਪ੍ਰਭੂ ਦਾ ਔਰ ਸਾਰਿਆਂ ਲੋਕਾਂ ਦਾ ਭੈਣ ਭਰਾਵਾਂ ਦਾ ਵੀ ਧੰਨਵਾਦ ਕਰਦੇ ਆਂ ਔਰ ਉੱਥੇ ਆਈ ਹੋਈ ਜੋ ਖੁਦਾ ਦੇ ਲੋਕ ਸੀ ਉਹਨਾਂ ਨੇ ਵੀ ਇੱਕ ਦੂਜਾ ਸਾਥ ਦਿੱਤਾ ਅਤੇ ਸਾਰਾ ਇੰਜ਼ਾਮ ਬਹੁਤ ਵਧੀਆ ਹੋਇਆ ਜੀ ਸਭ ਤੋਂ ਪਹਿਲਾਂ ਤਾਂ ਪ੍ਰਭੂ ਜੀ ਐਸਐਮਸੀ ਦਾ ਧੰਨਵਾਦ ਜਿਸ ਨੇ ਇਹ ਮੌਕਾ ਦਿੱਤਾ ਸਾਨੂੰ ਸਾਰਿਆਂ ਨੂੰ ਇਕੱਠੇ ਹੁੰਦਾ ਔਰ ਮੇਰਾ ਨਾਮ ਪੀਟਰ ਮਸੀ ਪਿੰਡ ਸੇਖਾ ਕ੍ਰਿਚਨ ਸੇਵਾ ਫਰੰਟ ਜ਼ਿਲ੍ਹਾ ਪ੍ਰਧਾਨ ਔਰ ਅੱਜ ਬਹੁਤ ਹੀ ਮਸੀਹ ਭਾਈ ਚਾੜੇ ਵਾਸਤੇ ਬਹੁਤ ਹੀ ਖੁਸ਼ੀ ਦੀ ਔਰ ਮਾਨ ਦੀ ਗੱਲ ਜੋ ਪਿਛਲੇ ਦਿਨਾਂ ਦੇ ਵਿੱਚ ਬੀਤੀ 9 ਤਰੀਕ ਦੇ ਵਿੱਚ ਪਾਸ ਬੀਐਮ ਪੱਟੀ ਮਿਨਿਸਟਰੀ ਦੇ ਵਿੱਚ ਜੋ ਕਿ ਮਸੀਹ ਭਾਈ ਚਾੜੇ ਦੇ ਚੌਂਕ ਨੂੰ ਲੈ ਕੇ ਮੀਟਿੰਗ ਹੋਈ ਸੀ ਔਰ ਧੜਨੇ ਦਾ ਐਲਾਨ ਦਿੱਤਾ ਗਿਆ ਸੀ 14 ਤਰੀਕ ਦਾ ਜੋ ਕਿ ਅੱਜ 14 ਤਰੀਕ ਹੈ ਧਰਨਾ ਬਬਰੀ ਚੌਂਕ ਦੇ ਵਿੱਚ ਵੱਡੀ ਗਿਣਤੀ ਦੇ ਨਾਲ ਪਾਸਟਰ ਸੁਬਾਨਾ ਦੇ ਸੰਜੋਗ ਨਾਲ ਮਸੀਹ ਭਾਈ ਚਾੜੇ ਦੇ ਸੰਜੋਗ ਨਾਲ ਉੜ ਨੌਜਵਾਨਾਂ ਦੇ ਸੰਜੋਗ ਨਾਲ ਵੱਡੀ ਗਿਣਤੀ ਦੇ ਨਾਲ ਉਹਨਾਂ ਨੇ ਹਮਲਾ ਮਾਰਿਆ ਔਰ ਇਸ ਬਬਰੀ ਚੌਂਕ ਦੇ ਵਿੱਚ ਆਪਣੇ ਜੋ ਕਿ ਕ੍ਰੋਸ ਨੂੰ ਲਗਾਇਆ ਗਿਆ ਔਰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਇਹ ਤਾਂ ਕਿ ਤੁਸੀਂ ਜਾਣਦੇ ਜੇ ਵਕ ਵਕ ਧਰਮਾ ਦੇ ਚੌਂਕ ਸੀ ਔਰ ਗਰਦਾਸਪੁਰ ਦੇ ਵਿੱਚ ਸਾਡਾ ਮਸੀਹ ਭਾਈ ਚਾੜੇ ਦਾ ਚੌਂਕ ਕੋਈ ਵੀ ਨਹੀਂ ਅੱਜ ਸਾਰੇ ਹੀ ਆ ਲੋਕਾਂ ਨੇ ਇਕੱਠੇ ਹੋ ਕੇ ਕ੍ਰਿਸ਼ਨ ਬਰਾਦਰੀ ਨੇ ਹਮਲਾ ਮਾਰਿਆ ਤੇ ਬੱਬੜੀ ਚੌਂਕ ਦੇ ਵਿੱਚ ਆਪਣਾ ਮੁਸੀ ਭਾਈਚਾਰੇ ਦਾ ਚੌਂਕ ਦੀ ਸਥਾਪਨਾ ਕੀਤੀ ਗਈ ਆ ਇਧਰ